ਬਹੁਤ ਖੇਲਦੇ ਆ ਜੀ, ਬਹੁਤ ਖੇਲਦੇ ਆ।
ਪਰ ਜਦੋਂ ਸਿੱਖੀ ਸਰੂਪ 'ਚ ਰਿਪਰੈਜ਼ੈਂਟ ਕਰਿਆ ਤਾਂ ਉਹਨਾਂ ਨੂੰ ਲੱਗਿਆ ਵੀ ਹਾਂ, ਪੰਜਾਬ ਖੜ੍ਹਾ, ਸਿੱਖ ਖੜ੍ਹੇ ਆ।
ਹੂੰ।
ਮੇਰੇ ਪਿੱਛੇ ਸਾਰੀ ਸਿੱਖ ਕਮਿਊਨਿਟੀ ਖੜ੍ਹੀ ਸੀ ਵੀ ਇਸ ਕਲਗੀਆਂ ਵਾਲੇ ਨੇ ਮੇਰੀ ਲਾਜ ਰੱਖੀ ਹੈ, ਨਹੀਂ ਤਾਂ ਉਹ ਸਾਰੇ ਪਾਸੇ ਤੋਂ ਗਏ ਉਹ ਡੁੱਬੇ ਹੀ ਥਾ।
ਹਾਂ। ਹੂੰ।
ਅਤੇ ਚਲੋ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਜੀ, ਮੈਨੂੰ ਤਾਂ ਆਪ ਨਹੀਂ ਸਮਝ ਆਈ ਵੀ ਕਿਵੇਂ ਹੋ ਗਈ।
ਇੱਕ ਨਾ ਕੋਚ ਸੀਗਾ ਜੀ ਉੱਥੇ ਫਤਿਹਗੜ੍ਹ ਸਾਹਿਬ, ਉਹ ਸਿੱਟਦਾ ਸੀ, ਉਹ ਘੁਮਾ ਕੇ ਜੇ ਸਿੱਟਦਾ ਤੇ ਗੋਲਾ ਜਿਹਾ
ਅੱਛਾ ਜੀ।
ਹੈਮਰ
ਗੋਲਾ, ਹਾਂਜੀ।
ਹੈਮਰ।
ਹੈਮਰ।
ਉਹ ਕਹਿੰਦਾ ਮੈਂ ਦੋ ਵਾਰੀ ਸਿੱਟਿਆ, ਮੈਂ ਥੱਲੇ ਰਿਹਾ। ਤੀਜੀ ਵਾਰੀ ਮੈਂ ਭੋਰਾ ਸਾਹਿਬ ਦਾ ਕਿਆ ਹਥਿਆਰ ਰੱਖਿਆ ਫਤਿਹਗੜ੍ਹ ਸਾਹਿਬ ਦਾ, ਭੋਰਾ ਸਾਹਿਬ ਨੂੰ ਅਰਦਾਸ ਕਰਕੇ ਸਭ ਤੋਂ ਫਸਟ ਆਇਆ।
ਹੂੰ ਹੂੰ। ਕਿਆ ਬਾਤ। ਉਹ ਜੀ ਮਹਾਰਾਜ।
ਬਸ਼ੀਰ ਸਿੰਘ ਆਪ ਆਪ ਆਉਣਗੇ ਨਾ।
ਹਾਂਜੀ ਹਾਂਜੀ।
ਅੱਖ ਠੀਕ ਆ ਤੁਹਾਡੀ?
ਹਾਂਜੀ,
ਉਹਨੇ ਫੋਲ ਮਾਰਤਾ ਸੀ ਨਾ ਅੱਖ ਪਰ, ਉਹਨੂੰ ਐਂ ਲੱਗਿਆ ਵੀ ਫੋਲ ਨਾਲ ਵੀ।
ਇਹ ਕਿਹੜੇ ਕੰਟਰੀ 'ਚ ਹੋਇਆ ਸੀ?
ਅਬੂ ਧਾਬੀ ਹੋਇਆ ਸੀ।
ਅੱਛਾ, ਅਬੂ ਧਾਬੀ। ਇਹ ਸਪੈਸ਼ਲ ਗਏ ਸੀ ਤੁਸੀਂ?
ਹਾਂਜੀ, ਉਹਨੇ ਬੁਲਾ ਉਹੀ ਉਹ ਸਾਰਾ ਖਰਚਾ ਉਹੀ ਕਰਦਾ ਜੀ।
ਅੱਛਾ।
ਹਾਂਜੀ, ਉਹਨਾਂ ਨੇ ਸਪੈਸ਼ਲ ਮੇਰੀ ਸਿਲੈਕਸ਼ਨ ਹੋਈ ਹੈ। ਜਦੋਂ ਸਿਲੈਕਸ਼ਨ ਹੋਈ ਮੇਰੀ ਇੰਡੀਆ 'ਚ, ਮੇਰੇ ਜਿਹੜੇ ਐਮ ਐਮ ਏ ਵਾਲੇ ਹੈਗੇ ਆ, ਕਿਸੇ ਨੇ ਮੇਰੀ ਕੋਈ ਪੋਸਟ ਨਹੀਂ ਪਾਈ, ਕਿਉਂਕਿ ਉਹਨਾਂ ਨੂੰ ਇਹ ਥੋੜ੍ਹੀ ਸੀ ਵੀ ਜਿੱਤ ਜੂਗਾ।
ਹਾਂ। ਹੂੰ। ਹੂੰ।
ਹੂੰ।
ਉਹ ਪੋਸਟ ਪਾਉਂਦੇ, ਪਬਲਿਸਿਟੀ ਕਰਦੇ, ਫਿਰ ਉਹ ਹਾਰਦਾ ਹੈ ਨਾ, ਫਰਕ ਪੈ ਜਾਣਾ ਸੀ। ਅਤੇ ਪਰ ਜਿੱਦਣ ਮੈਚ ਸੀਗਾ, ਉਹ ਤੋਂ ਇੱਕ ਦਿਨ ਪਹਿਲਾਂ ਜਿਹੜਾ ਉਹਨਾਂ ਯੂ ਐਫ ਸੀ ਵਾਲਾ ਦਾ ਇੰਡੀਆ ਦਾ ਆਪਣਾ ਪੇਜ ਆ, ਉਹਨਾਂ ਨੇ ਮੇਰੀ ਉਹਦੇ ਕੋਲ ਪੋਸਟ ਪਾਤੀ, ਫਿਰ ਉਹਨਾਂ ਨੂੰ ਵੀ ਪਾਉਣੀਆਂ ਪੈ ਗਈਆਂ।
ਹਾਂ।
ਸਤਿ ਸ਼੍ਰੀ ਅਕਾਲ ਜੀ। ਅਤੇ ਬਾਕੀਆਂ ਨੂੰ ਵੀ ਪਾਉਣੀਆਂ ਪੈ ਗਈਆਂ।
ਹੂੰ।
ਅਤੇ ਫਿਰ ਮਹਾਰਾਜ ਨੇ ਕਿਰਪਾ ਕਰਤੀ। ਫਿਰ ਤਾਂ ਮੈਂ ਇੰਨੇ ਹੀ ਦੇਖਿਆ ਸੀਗਾ ਵੀ ਬਾਈ ਸੌ ਬਾਈ ਸੌ ਬੰਦਾ ਮੈਨੂੰ ਫੋਲੋ ਕਰਦਾ ਸੀ ਇੰਸਟਾਗ੍ਰਾਮ 'ਤੇ। ਫਿਰ ਉਹ ਇੰਨੀ ਕੁ ਕਿਰਪਾ ਹੋ ਗਈ ਜਿੱਤ ਦੀ ਅਤੇ ਉਰੇ ਪਹੁੰਚਦੇ ਹੁਣ ਪੰਜਾਹ ਹਜ਼ਾਰ ਹੋ ਗਿਆ ਜੀ। ਮਿੰਟੋ ਮਿੰਟੀ ਵਧੀ ਜਾ ਰਿਹਾ। ਜੋ ਪਿਆਰ ਲੋਕ ਦੇ ਰਹੇ ਆ, ਕੋਈ ਇਹੋ ਜਿਹਾ ਬੰਦਾ ਮੈਨੂੰ ਟੱਕਰਦਾ ਨਹੀਂ ਜਿਹੜਾ ਨਾ ਪਛਾਣੇ। ਵੀ ਦੂਰੋਂ ਹੀ ਪਛਾਣ ਲੈਂਦੇ ਵੀ ਜੁਝਾਰ ਸਿੰਘ ਹੈ। ਗੁਰਦੁਆਰਾ ਸਾਹਿਬ ਇੰਨੇ ਲੋਕ ਬਾਹਰੋਂ ਮੱਥਾ ਟੇਕਣ ਆਉਂਦੇ ਆ, ਅੰਮ੍ਰਿਤਸਰ, ਤਰਨਤਾਰਨ, ਬਠਿੰਡਾ, ਸਾਰੇ ਪਛਾਣ ਲੈਂਦੇ ਜੀ।
ਇੱਕ ਨਾ ਮੁੰਡਾ ਈਟੀਓ ਸੀ ਚੰਡੀਗੜ੍ਹ ਜੀ, ਉੱਨੀ ਸੈਕਟਰ ਰਹਿੰਦਾ, ਮੇਰਾ ਦੋਸਤ ਆ, ਮੇਰੇ ਨਾਲ ਪੜ੍ਹਿਆ ਸੀ, ਉਹ ਸਰੀ ਰਹਿੰਦਾ। ਮੈਂ ਹੁਣ ਤੋਂ ਜਾ ਕੇ ਆਇਆ ਜਾਂ ਪਿੱਛੇ ਕੈਨੇਡਾ ਗਿਆ ਸੀ, ਉਹਨੇ ਮੈਨੂੰ ਸਪੈਸ਼ਲ ਇਹਨਾਂ ਦੀ ਫੋਟੋ ਪਾਈ ਭੇਜੀ, ਕਹਿੰਦੇ ਇਹ ਤੁਹਾਡੇ ਸਿੰਘ ਆ ਅਹ, ਇੱਥੇ ਦਾ ਚਮਕੌਰ ਸਾਹਿਬ ਦਾ।
ਹਾਂਜੀ, ਗਏ ਸੀ, ਹਾਂਜੀ। ਅੱਛਾ ਜੀ। ਚਮਕੌਰ ਸਾਹਿਬ, ਅੱਛਾ ਜੀ।
ਮੈਂ ਕਿਹਾ ਕੋਈ ਨਹੀਂ, ਮਿਲਾਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਗੱਲ ਤਾਂ ਉਹੀ ਹੈ ਬਾਬਾ ਜੀ ਵੀ ਆਸ਼ੀਰਵਾਦ ਹੋ ਗਿਆ, ਕਿਰਪਾ ਹੋ ਗਈ।
ਚੰਗਾ ਜੀ, ਲਿਆ ਦੋ ਉਹਨੂੰ ਚਾਹੀਦਾ।
ਹੂੰ।
ਮੈਂ ਇਹੀ ਸਿੱਖਦੇ ਸੀ ਤੁਸੀਂ ਕਿ ਹੋਰ ਵੀ?
ਨਾ ਨਾ, ਭਲਵਾਨੀ ਭਲਵਾਨੀ ਕਰ।
ਮੈਂ ਪਹਿਲਾਂ ਭਲਵਾਨੀ ਕਰਦਾ ਸੀ। ਭਲਵਾਨੀ ਤਾਂ ਹੁਣ ਤੱਕ ਐਂਡ ਤੱਕ ਕਰੀ ਗਏ ਆ ਜੀ, ਕਿਉਂਕਿ ਪਰਿਵਾਰ ਵੀ ਚਲਾਉਣਾ, ਸੰਝਾ ਘੁੰਮ ਕੇ ਫਿਰ ਪਰਿਵਾਰ ਚਲਾਉਂਦੇ ਰਹੇ।
ਅੱਛਾ।
ਫਿਰ ਮੈਂ ਹੁਣ ਵੈਸੇ ਵੀਰ ਦੀ ਕਿਰਪਾ ਦੇ ਨਾਲ ਮੈਂ ਇੱਕ ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ ਸੋਲਖੀਆਂ ਰੋਪੜ ਟੋਲ ਪਲਾਜ਼ੇ 'ਤੇ, ਫਿਰ
ਹੂੰ।
ਹਾਂ,
ਮੈਂ ਉੱਥੇ ਐਜ਼ ਆ ਸਪੋਰਟਸ ਟੀਚਰ ਸਿਖਾ ਵੀ ਰਿਹਾ ਜੀ। ਫਿਰ ਚਲੋ ਉੱਥੇ ਤੋਂ ਚਲੋ ਥੋੜ੍ਹਾ ਜਿਹਾ ਹੱਲਾ ਸ਼ੇਰੀ ਮਿਲ ਗਈ, ਉੱਥੋਂ ਥੋੜ੍ਹਾ ਮੈਨੂੰ ਟਿਕਾ ਮਿਲਿਆ ਹੈ ਨਾ, ਭੱਜ ਨੱਠ ਤੋਂ
ਠੀਕ।
ਬਿਲਕੁਲ ਬਿਲਕੁਲ।
ਮਿਹਨਤ ਕੀਤੀ ਆਪਣੀ, ਫਿਰ ਦੁਬਾਰਾ ਫਿਰ ਜਾ ਕੇ ਖੇਡਿਆ ਜੀ ਮੈਂ।
ਬਿਲਕੁਲ।
ਕਹਿੰਦਾ ਮੈਂ ਬਹੁਤ ਵੀਰ ਨੂੰ ਬਾਰ-ਬਾਰ ਕਹਿੰਦਾ ਹੁੰਦਾ, ਵਡਿਆਈ ਨਹੀਂ ਕਰਦਾ ਮੈਂ ਜਾਣਬੁੱਝ ਕੇ, ਵੀ ਇਹ ਵੀਰ ਦੇ ਕਰਕੇ ਬਹੁਤ ਬੜਾ ਮੈਨੂੰ ਚਾਂਸ ਮਿਲ ਗਿਆ ਹੈ ਨਾ ਜੀ।
ਹੂੰ, ਬਿਲਕੁਲ। ਆ ਜਾਓ ਅੰਦਰ ਨੂੰ, ਉੱਥੇ ਨੂੰ ਆ ਜਾਓ, ਸੱਚਖੰਡ ਦੇ ਨਾਲ ਖੜੇ।
ਉਹ ਵਧੀਆ ਬੰਦੇ ਕਲਸੀ ਸਾਹਿਬ।
ਹਾਂਜੀ, ਅਤੇ ਹੁਣ ਵੀ ਮੈਂ ਦਸ ਵਜੇ ਮੇਰੀ ਬੱਸ ਹੈ ਜੀ, ਦਿੱਲੀ ਨੂੰ ਚੱਲਿਆ, ਕੱਲ੍ਹ ਨੂੰ ਦਿੱਲੀ ਸਨਮਾਨਿਤ ਕਰਨਾ ਜੀ ਮੈਨੂੰ।
ਅੱਛਾ।
ਮੈਨੂੰ ਦੱਸਿਆ ਸੀ ਬਾਬਾ ਜੀ ਨੇ।
ਸਿੱਖ ਜਥੇਬੰਦੀਆਂ ਨੇ। ਮੈਂ ਕਿਹਾ ਵੀ ਚਲੋ ਨੌ ਤਰੀਕ ਨੂੰ ਅਵਾਰਡ ਮਿਲਣਾ ਫਿਰ।
ਕੱਲ੍ਹ ਨੂੰ ਤਿੰਨ ਤਿੰਨ ਜਗ੍ਹਾ ਤਾਂ ਨਗਰ ਕੀਰਤਨ ਚੱਲਣਾ ਨਾ ਦਿੱਲੀ ਦੇ ਵਿੱਚ ਘੁੰਮਣਾ, ਤਿੰਨ ਜਗ੍ਹਾ ਤਾਂ ਉਹਨਾਂ ਦਾ ਪ੍ਰੋਗਰਾਮ ਆ, ਇੱਕ ਜਗ੍ਹਾ ਸਰਨੇ।
ਹਾਂ, ਸਾਡਾ।